ਅੰਮ੍ਰਿਤਸਰ ਵਿੱਚ ਲਗਾਤਾਰ ਗੁੰਡਾਗਰਦੀ ਵੱਧਦੀ ਨਜ਼ਰ ਆ ਰਹੀ ਹੈ, ਜੋ ਰੁਕਣ ਦਾ ਨਾਮ ਨਹੀਂ ਲੈ ਰਹੀ। ਦਿਨ ਦਿਹਾੜੇ ਸ਼ਰੇਆਮ ਗੋਲੀਆਂ ਚਲਾ ਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਉੱਥੇ ਹੀ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬੱਦਰ ਬਣੀ ਹੋਈ ਹੈ। ਅੰਮ੍ਰਿਤਸਰ ਦੇ ਗਵਾਲ ਮੰਡੀ ਵਿੱਚ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਅਤੇ ਦੇਰ ਰਾਤ ਸ਼ਹੀਦ ਊਧਮ ਸਿੰਘ ਨਗਰ ਗਲੀ ਨੰਬਰ 5 ਵਿਖੇ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਮੌਕੇ ਤੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਛੋਟਾ ਰਾਜਨ ਤੇ ਉਸ ਦਾ ਪਰਿਵਾਰ ਸ਼ਰੇਆਮ ਨਸ਼ਾ ਵੇਚਣ ਦਾ ਕੰਮ ਕਰਦੇ ਹਨ, ਜਿਸ ਦੇ ਚੱਲਦੇ ਸਾਡੇ ਭਰਾ ਨੇ ਉਹਨਾਂ ਨੂੰ ਗਲਤ ਇਲਜ਼ਾਮ ਨਸ਼ਾ ਵੇਚਣ ਦੇ ਲਗਾਏ ਜਾਂਦੇ ਸਨ ਤੇ ਸਾਡੇ ਭਰਾ ਨੇ ਆਪਣੇ ਘਰ ਦੇ ਬਾਹਰ ਸੀਸੀਟੀਵੀ ਕੈਮਰੇ ਲਗਾ ਦਿੱਤੇ, ਜਿਸ ਦੇ ਚੱਲਦੇ ਛੋਟਾ ਰਾਜਨ ਤੇ ਉਸ ਦਾ ਪਰਿਵਾਰ ਸਾਡੇ ਪਰਿਵਾਰ ਦੇ ਨਾਲ ਰੰਜਿਸ਼ ਰੱਖਦੇ ਸੀ ਅਤੇ ਅੱਜ ਦਿਨ ਝਗੜਾ ਕਰਦੇ ਸੀ। ਉੱਥੇ ਹੀ ਅੱਜ ਉਹਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਸਾਡੇ ਪਿਤਾ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਮੇਰਾ ਭਰਾ ਮੇਰੇ ਪਿਤਾ ਨੂੰ ਪੁਲਿਸ ਪ੍ਰਸ਼ਾਸਨ ਦੇ ਕੋਲ ਲੈ ਕੇ ਗਿਆ। ਉਹਨਾਂ ਵੱਲੋਂ ਉਸ ਨੂੰ ਸਿਵਲ ਹਸਪਤਾਲ ਵਿੱਚ ਭੇਜਿਆ ਗਿਆ। ਉੱਥੇ ਹੀ ਪਿੱਛਾ ਕਰਦੇ ਹੋਏ ਛੋਟੇ ਰਾਜਨ ਅਤੇ ਉਸ ਦੇ ਪਰਿਵਾਰ ਦੇ ਮੈਂਬਰਾਂ ਨੇ ਸਿਵਲ ਹਸਪਤਾਲ ਪੁੱਜੇ ਤਾਂ ਉਹਨਾਂ ਨੇ ਮੇਰੇ ਭਰਾ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਅਤੇ ਮੌਤ ਦੇ ਘਾਟ ਉਤਾਰ ਦਿੱਤਾ। ਸਿਵਲ ਹਸਪਤਾਲ ਦੇ ਬਾਹਰ ਉਹ ਫਰਾਰ ਹੋ ਗਏ। ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਹੀ ਉਹਨਾਂ ਨੇ ਮੇਰੇ ਭਰਾ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਇਸ ਮੌਕੇ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਲੜਾਈ ਨਿਊ ਸ਼ਹੀਦ ਊਧਮ ਸਿੰਘ ਨਗਰ ਗਲੀ ਨੰਬਰ 5 ਵਿਖੇ ਹੋਈ ਹੈ ਤੇ ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਹੈ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਅਸੀਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨਿਊ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 5, ਫੌਜੀ ਮਾਲਾ ਦੇ ਲਾਗੇ। ਕੰਮ ਸੁਨਿਆਰੇ ਦਾ। ਕਹਿੰਦੇ ਕੈਮਰੇ ਕਿਉਂ ਲਵਾਏ ਆ? ਦਾਤਰ ਮਾਰਨ ਆਇਆ ਵਾ ਰਾਤੀ। ਮੈਂ ਕਿਉਂ ਜਾਣਾ ਮੰਮੀ, ਪਤਾ ਤੇ ਲੱਗੇ, ਸਾਨੂੰ ਪਤਾ ਲੱਗੇ ਕਿਉਂ ਜਾਣਾ। ਮੈਂ ਕਿਹਾ ਅੱਗੇ ਨਹੀਂ ਜਾਣ ਦਿੱਤਾ। ਮੈਂ ਅੰਦਰ ਕਰ ਲਿਆ ਇਹਨੂੰ। ਹੈ ਅੰਦਰ ਕੀਤਾ ਤੇ ਅੰਦਰੋਂ ਦਾਤਰ ਚੁੱਕ ਲਿਆਇਆ ਆਪਣੇ। ਦਾਤਰ ਚੁੱਕ ਕੇ ਲਿਆਇਆ ਵਾ, ਉਹ ਦਾਤਰ ਡੈਡੀ ਦੇ ਵੱਜ ਗਿਆ। ਮੈਂ ਬੂਹਾ ਬੰਦ ਕਰਦੀ ਪਈ।
ਤਾਂ ਵੀਰੇ ਦੱਸ ਵੀਰੇ, ਗੱਲ ਕੀ ਹੈ? ਝਗੜਾ ਮੁੰਡਾ ਚੱਲ ਕੇ ਚੰਗਾ ਭਲਾ ਆ ਰਿਹਾ ਵਾ, ਠੀਕ ਹੈ, ਇੱਥੇ ਆਣ ਕੇ ਸਿਵਲ ਹਸਪੀਟਲ ਦੇ ਵਿੱਚ ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ। ਸਮਝ ਲੱਗੀ ਲੱਗੀ? ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ, ਅਸੀਂ ਤੇ ਕੁਝ ਵੇਖਿਆ ਹੀ ਨਹੀਂ। ਇਹ ਤੇ ਸਾਫ ਮੁਕਰੀ ਜਾਂਦੇ। ਇੱਥੇ ਕੈਮਰੇ ਲੱਗੇ, ਲੋਕੇਸ਼ਨ ਕਢਾਓ, ਸਾਰਾ ਕੁਝ ਵੇਖੋ, ਇੱਥੇ ਪਤਾ ਲੱਗ ਜੂਗਾ ਹੁਣੇ।
ਹਸਪੀਟਲ ਦੇ ਅੰਦਰ ਆ ਕੇ ਮਾਰਤਾ?
ਭਾਜੀ, ਗੇਟ ਦੇ ਉੱਤੇ ਆ ਪੁਲਿਸ ਵਾਲੇ, ਵੇਖੋ ਜੀ, ਗੇਟ ਤੇ ਪੁਲਿਸ ਵਾਲੇ ਖਲੋਤੇ ਹੁੰਦੇ ਸਿਵਲ ਹਸਪੀਟਲ ਦੇ ਬਾਹਰ। ਮੈਂ ਤੇ ਹੁਣ ਨਵਾਂ ਨਹੀਂ ਆਣ ਲੱਗਾ, ਬੜੀ ਪੁਰਾਣਾ ਆ ਰਿਹਾ। ਸਮਝ ਲੱਗੀ ਲੱਗੀ? ਇਹ ਕਿਹੜੇ ਕੰਮ ਇਹਨਾਂ ਨੇ ਕੀਤੇ ਆ? ਜੇ ਪੁਲਿਸ ਹੀ ਮੁੱਕਰ ਜੂ ਆਪਣੇ ਤੇ, ਤੇ ਆਮ ਬੰਦਾ ਕੀ ਕਰ ਲੂਗਾ ਭਾਜੀ?
ਝਗੜਾ ਹੋਇਆ ਉੱਥੇ ਪਹਿਲਾਂ?
ਝਗੜਾ ਕਿਤੇ ਹੋ ਰਿਹਾ, ਝਗੜਾ ਘਰ ਹੋਇਆ ਉਹਨਾਂ ਦੇ, ਉਹਦੇ ਪਿਓ ਦੇ ਦਾਤਰ ਵੱਜਾ ਵਾ, ਉਹਨੂੰ ਲੈ ਕੇ ਥਾਣੇ ਆਏ, ਥਾਣੇ ਇੱਥੇ ਆ ਰਹੇ।
ਗੁਆਂਢੀ ਗੁਆਂਢੀ?
ਉਹ ਚੱਲੇ, ਇਹ ਗਵਾਂਢੀ ਗਵਾਂਢੀ ਆਪਸ ਦੇ ਵਿੱਚ।
ਪੁਲਿਸ ਇੱਥੇ ਮੌਕੇ ਤੇ ਮੌਜੂਦ ਸੀ?
ਮੌਜੂਦ ਪੁਲਿਸ ਭਾਜੀ, ਉਹ ਮਲਾਈ ਮੁੱਕਰਦਾ ਪਿਆ ਸਾਹਿਬ। ਸਮਝ ਲੱਗੀ ਲੱਗੀ ਆਣ ਕੇ ਤੇ ਆਮ ਬੰਦਾ ਤੇ ਬਸ ਭਾਜੀ ਗਿਆ।
ਨਹੀਂ ਕਹਿੰਦੇ, ਨਹੀਂ ਸੀਮਾ, ਨਹੀਂ ਕਹਿੰਦੇ।
ਕੁੜੀ ਮੌਕੇ ਤੇ ਮੌਜੂਦ ਸੀ ਆ, ਕੁੜੀ ਦੇ ਬਿਆਨ ਲੇਤੇ ਲੇਤੇ ਲੈ ਲਿਆ, ਲੈ ਲਿਆ ਬਿਆਨ ਹੋ ਹਾਂ, ਬਿਆਨ ਹੋ ਗਿਆ।
ਮੌਕੇ ਤੇ ਆਏ ਸੀ। ਮੈਂ ਨਹੀਂ ਸੀ ਮੌਕੇ ਤੇ, ਮੈਂ ਆਪਣਾ ਬੇਟਾ ਚੁੱਕਿਆ, ਮੇਰਾ ਬੇਟਾ 3 ਮਹੀਨੇ ਦਾ ਵਾ।
ਮੁੰਡੇ ਦੀ ਡੈਥ ਹੋ ਗਈ ਆ ਮੁੰਡੇ। ਥੋੜਾ ਦੇ ਦਿਓ ਸਰ, ਸਰ ਜਿਹੜਾ ਸਰ ਥੋੜਾ ਬਰੀਫ ਸਰ ਮੈਂ
ਬਰੀਫ ਕਰਤਾ ਤੁਹਾਨੂੰ। ਕੱਲੇ ਕੱਲੇ ਨੂੰ ਬਰੀਫ ਨਹੀਂ ਕਰੂੰਗਾ ਨਾ ਮੈਂ।
ਸਰ, ਥੋੜਾ ਦੱਸ ਦਿਓ ਕੀ ਹੋਇਆ ਕੀ ਹੈ, ਥੋੜਾ ਜਿਹਾ ਦੱਸ ਦਿਓ।
ਕਿਤੇ ਇੱਥੇ ਲੜਾਈ ਹੋਈ ਹੈ ਸ਼ਹੀਦ ਊਧਮ ਸਿੰਘ ਨਗਰ, ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ, ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ।
ਸਰ, ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾ ਇੱਥੇ ਆ ਖੰਜਰ ਮਾਰਿਆ ਗਿਆ।
ਇੱਥੇ ਕੁਝ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ ਹੋਈ।
ਨਹੀਂ, ਲੋਕ ਕਹਿ ਰਹੇ ਕਿ ਨਾ ਸਰ ਇੱਥੋਂ ਭੱਜ ਕੇ ਗਿਆ ਮੁੰਡਾ।
ਲੋਕ ਕੋਈ ਕੋਈ ਨਹੀਂ ਭੱਜ ਕੇ ਗਿਆ, ਆਪਾਂ ਚੈੱਕ ਕਰ ਲਿਆ।
ਕੋਈ ਕਿਸੇ ਬੰਦੇ ਦੇ ਕੋਈ ਅਰੈਸਟ ਵਗੈਰਾ ਹੋਈ ਹੈ?
ਨਹੀਂ ਸਕਦੇ, ਹਜੇ ਤਾਂ ਕੁਝ ਨਹੀਂ ਹੋਇਆ।
ਟੋਰਚ ਕਰ ਲਾ ਮੇਰੇ ਕੋਲ ਹੈਗੀ ਲਾਈਟ, ਕਹਿ ਤਾਂ ਮੈਂ ਕੱਢਾਂ।
ਭਾਜੀ, ਇਹ ਗੱਲ ਹੋਈ ਸੀਗੀ ਕਿ ਇਹਨਾਂ ਦੀ ਇਹ ਕਰਦਾ ਵਾ ਗਲਤ ਕੰਮ ਰਾਜਨ, ਤੇ ਗਲਤ ਕੰਮ ਕਰਦਾ ਵਾ ਤੇ ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ। ਸਾਡੇ ਤੇ ਨਾਲ ਆਂਦਾ ਵਾ ਕਿ ਤੁਸੀਂ ਗਲਤ ਕੰਮ ਕਰਦੇ ਜੇ, ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ ਤੇ ਆ ਕੇ ਖੁੰਦਕ 'ਚ ਕਹਿੰਦਾ ਵਾ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਮਾਰ ਦੇਣਾ ਵਾ।
ਕੌਣ ਕਹਿੰਦਾ?
ਰਾਜਨ ਕਹਿੰਦਾ ਵਾ।
ਛੋਟਾ ਰਾਜਨ।
ਛੋਟਾ ਰਾਜਨ ਕਾਕਾ ਵਾ ਤੇ ਉਹਦੀ ਮਾਂ ਕੀ ਨਾਮ, ਮਾਂ ਦਾ ਕੀ ਨਾਮ ਵਾ?
ਸੁਨੀਤਾ ਰਾਣੀ।
ਸੁਨੀਤਾ ਰਾਣੀ ਉਹਦੀ ਮਾਂ ਦਾ ਨਾਂ ਹੈਗਾ ਵਾ। ਤੇ ਮੋੜ ਤੱਕ ਮਾਰਨ ਲਈ ਗਿਆ ਵਿਚਾਰਾ, ਸਾਈਡ ਤੋਂ ਲੰਘ ਲੁੰਘ ਕੇ ਆ ਗਿਆ ਵਾ ਘਰੇ, ਬੂਆ ਢੋਣ ਲੱਗਾ ਵਾ ਤੇ ਇਹਨੇ ਦਾਤਰ ਮਾਰਿਆ ਵਾ।
ਬਿਆਨ ਦਿਆ ਸੀ, ਸਾਡੇ ਕੈਮਰੇ 'ਚ ਰਿਕਾਰਡਿੰਗ ਹੋਈ ਆ।
ਉਹ ਚਿੱਟਾ ਵੇਚਦਾ ਵਾ।
ਕਿਹੜੀ ਜਗ੍ਹਾ ਤੇ ਗੱਲ ਹੋਈ?
ਕਿਹੜੇ ਨੰਬਰ ਗਲੀ ਪੈਂਦੀ ਆਪਣੀ? ਗਲੀ ਨੰਬਰ ਕਿਹੜਾ ਪੈਂਦਾ ਹੈ?
ਗਲੀ ਨੰਬਰ 5, ਨਿਊ ਸ਼ਹੀਦ ਊਧਮ ਸਿੰਘ ਨਗਰ। ਮੇਰਾ ਨਾਮ ਰੀਨਾ ਵਾ।
ਹਾਂਜੀ, ਤੇ ਕੀ ਹੋਇਆ ਕੀ ਹੈ?
ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ।
ਪਹਿਲਾਂ ਵੀ ਕੋਈ ਦੁਸ਼ਮਣ ਸੀ?
ਨਹੀਂ, ਦੁਸ਼ਮਣੀ ਕਾਹਦੀ ਸਾਡੀ, ਉਹ ਚਿੱਟਾ ਵੇਚਦਾ ਸੀ।
ਕੌਣ?
ਛੋਟਾ ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ।
ਅੱਛਾ, ਕਿਹੜੀ ਜਗ੍ਹਾ ਤੇ?
ਨਿਊ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 5, ਰੋਜੀ ਮਾਡਲ ਦੇ ਲਾਗੇ।
ਗੁੰਡਾਗਰਦੀ ਨੂੰ ਪੂਰੀ ਕੀਤੀ?
ਆ ਪੂਰੀ ਪੂਰੀ, ਮੈਂ ਕਹਿੰਦੀ ਆ ਉੱਤੇ ਇਹਨੇ ਦਾਤਰ ਚਲਾਏ, ਇੱਟਾਂ ਚਲਾਈਆਂ ਸਾਡੇ ਘਰ ਤੇ।
ਤੇ ਹੁਣ ਹੋਇਆ ਕੀ ਹੈ?
ਹੁਣ ਉਹਨੇ ਜਦੋਂ ਮੈਂ ਡੈਡੀ ਤੇ ਵੱਜੀ ਆ, ਆਇਆ ਵਾ ਹੱਥੀ ਪਿਆ ਵਾ ਉੱਥੇ, ਹੱਥੀ ਪਿਆ ਮੇਰੇ ਬੂਹੇ ਤੇ ਜਦੋਂ, ਤੇ ਮੈਂ ਕੀ ਕਹਿੰਦੇ ਆ ਬੂਹਾ ਬੰਦ ਕੀਤਾ, ਡੈਡੀ ਤੇ ਦਾਤਰ ਵੱਜ ਗਿਆ ਵਾ ਹੱਥ 'ਚ।
ਜਦੋਂ ਅਸੀਂ ਬੂਹਾ ਬੰਦ ਕਰਕੇ ਦਾਤਰ ਵੱਜ ਗਿਆ ਵੇਖਿਆ ਮੈਂ, ਸੱਟ ਜ਼ਿਆਦਾ ਲੱਗ ਗਈ। ਮੈਂ ਕਿਹਾ ਜਾ ਜਾ ਕੇ ਤੇ ਡੈਡੀ ਨੂੰ ਥਾਣੇ ਲੈ ਜਾ, ਰਿਪੋਰਟ ਕਰਾ ਦੇ ਉਹਦੀ ਜਾ ਕੇ। ਹੈ ਇਹਨੇ ਕੀ ਕੀਤਾ ਵਾ? ਉਹ ਬਾਅਦ ਚ ਅਸੀਂ ਥਾਣੇ ਆਏ, ਮਾਂ ਨੂੰ, ਮਾਂ, ਕਾਕਾ ਤੇ ਨਾਲ ਕੀ ਕਹਿੰਦੇ ਛੋਟਾ ਰਾਜਨ।
ਪੁਲਿਸ ਵਾਲੇ ਥਾਣੇ ਤੁਸੀਂ ਆਏ ਜੇ?
ਥਾਣੇ ਮੇਰਾ ਭਰਾ ਤੇ ਡੈਡੀ ਆਏ ਆ।
ਥਾਣੇ ਵਾਲੇ ਨੇ ਕੀ ਕਿਹਾ?
ਥਾਣੇ ਵਾਲਿਆਂ ਨੇ ਉਹਨਾਂ ਨੇ ਇੱਥੇ ਸਿਵਲ ਭੇਜਤਾ ਵਾ। ਸਿਵਲ ਆਏ, ਜੇ ਇਹਨਾਂ ਨੂੰ ਪਤਾ ਵਾ ਕਿ ਉਹ ਇਦਾਂ ਦਾ ਹੈਗਾ ਵਾ, ਉਹ ਪਹਿਲੇ ਵੀ ਉਹਦੇ ਰਿਕਾਰਡ ਗੰਦੇ ਸੀ ਉਹਦੇ।
ਉਹਦੀ ਸ਼ਾਇਦ ਪੁਲਿਸ ਨਾਲ ਦੀ ਰਲੀ ਮਿਲੀ ਭੁਗਤ ਹੈਗੀ ਹੈ।
ਮੈਨੂੰ ਨਹੀਂ ਕੁਝ ਪਤਾ, ਹਾਂ ਮੈਨੂੰ ਨਹੀਂ ਕੁਝ ਪਤਾ। ਮੇਰਾ ਭਰਾ ਮਾਰਤਾ ਉਹਨਾਂ ਨੇ। ਪੁਲਿਸ ਕਾਰਵਾਈ ਕਰੇ ਉਹਦੇ ਤੇ, ਹੁਣ ਤਿੰਨੇ ਜਾਣਿਆਂ ਨੂੰ ਅੰਦਰ ਕਰਨ, ਕੋਈ ਗੱਲ ਨਹੀਂ।
ਤੇ ਮੇਰੇ ਹਸਬੰਡ ਨੂੰ ਮਾਰਿਆ ਵਾ ਇਹਨਾਂ ਨੇ।
ਹਾਂਜੀ।
ਤੇ ਸਾਰੀ ਗੱਲ ਇਹ ਸੀ ਕਿ ਰਾਜਨ ਚਿੱਟਾ ਵੇਚਦਾ ਸੀਗਾ।
ਹੋਇਆ ਕੀ ਸਾਰੀ ਗੱਲ ਦੱਸੋ।
ਰਾਜਨ ਚਿੱਟਾ ਵੇਚਦਾ ਤੇ ਸਾਡੇ ਨਾਲ ਆਂਦਾ ਸੀ ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ। ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ, ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ ਤੇ ਉਹਨੂੰ ਮਾਰਨ ਤੇ ਆ ਗਿਆ ਵਾ। ਤੇ ਬੰਦਾ ਪੁੱਛੋ ਹੁਣ ਉਹ ਰਾਤ ਦਾ ਟਾਈਮ ਘਰੇ ਆਉਂਦੇ ਨੇ ਤੇ ਸਾਈਡ ਤੋਂ ਨਿਕਲ ਕੇ ਆਉਣ ਲੱਗੇ ਨੇ, ਦਾਤਰ ਮਾਰਨ ਵਾਸਤੇ ਉਹਨੂੰ ਬਾਹਰ ਗਿਆ ਵਾ ਰਾਜਨ ਕਾਕਾ।
ਛੱਡ ਕੇ ਘਰ ਉਹਦਾ ਰਾਜਨ ਦਾ ਘਰ।
ਇਹ ਸਾਡੀ ਕੰਧ ਸਾਂਝੀ।
ਦੱਸੋ ਨਾ ਸਾਰੀ ਕੰਧ ਸਾਂਝੀ ਹੈ।
ਉਹਨੂੰ ਇਹ ਹੈਗਾ ਕਿ ਕੈਮਰੇ ਕਿਉਂ ਲਵਾਏ ਨੇ।
ਲੜਾਈ ਕਿਸ ਵਜ੍ਹਾ ਤੋਂ ਹੋਈ?
ਲੜਾਈ ਐਸੇ ਗੱਲ ਹੋਈ ਹੈ ਕੈਮਰੇ ਬਸ, ਹੁਣ ਨਹੀਂ ਕਿਸੇ ਗੱਲ।
ਤੇ ਦਾਤਰ ਉੱਥੇ ਘਰੇ ਮਾਰਿਆ?
ਦਾਤਰ ਪਹਿਲੇ ਮਾਰਿਆ ਵਾ, ਡੈਡੀ ਦੇ ਵੱਜ ਗਿਆ ਵਾ। ਡੈਡੀ ਦੇ ਇੰਨਾ ਡੂੰਘ ਹੈਗਾ ਵਾ ਤੇ ਇੰਨਾ ਚੌੜਾ ਹੈ। ਡੈਡੀ ਦੇ ਮਲਾਜਾ ਕਰਵਾ ਕੇ ਪੱਟੀ ਕਰਵਾਉਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ।
ਮਗਰੇ ਆ ਗਏ?
ਹਾਂਜੀ, ਇੱਥੇ ਮਾਰ ਕੇ ਗਏ ਨੇ।
ਆ ਗਏ ਮਗਰੇ ਹੀ।
ਆਏ ਸੀ ਜਿਨ੍ਹਾਂ ਨੇ ਦਾਤਰ ਮਾਰੇ, ਕਿੰਨੇ ਕੁ ਬੰਦੇ ਆਏ ਸੀ?
ਅਸੀਂ ਵੇਖੇ ਨਹੀਂ, ਮੈਂ ਆਂਦੀ ਪਈ ਸੀ, ਮੈਂ ਰਾਹ 'ਚ ਹੀ ਸੀਗੀ ਤੇ ਦੋਵੇਂ ਭਰਾ ਸੀ, ਮਾਂ ਸੀ ਤੇ ਭੈਣ ਨੇ ਭੇਜਿਆ ਵਾ ਸਾਡੇ ਸਾਹਮਣੇ। ਭੈਣ ਕਹਿੰਦੀ ਕੋਈ ਗੱਲ ਨਹੀਂ, ਜਾ ਤੂੰ ਮਾਰਾ।
ਹਸਪੀਟਲ ਦੇ ਅੰਦਰ ਆ ਕੇ ਕਰ ਗਏ?
ਹਾਂਜੀ, ਹਸਪੀਟਲ ਦੇ ਅੰਦਰ ਆ ਕੇ ਮਾਰ ਕੇ ਗਏ ਨੇ। ਪੁਲਿਸ ਵਾਲਿਆਂ ਨੇ ਕੁਝ ਨਹੀਂ ਕੀਤਾ। ਪੁਲਿਸ ਵਾਲਿਆਂ ਨੇ ਕੁਝ ਨਹੀਂ ਪੁਲਿਸ ਵਾਲੇ ਵੀ ਇੱਥੇ ਹੀ ਆ ਗਏ ਸੀ ਬਾਅਦ 'ਚ।
ਮਾਰਿਆ
ਦੋਨਾਂ ਸਾਰਾ ਬਿਆਨ ਦੋ ਫਿਰ।
ਪੁਲਿਸ ਵਾਲੇ ਕਹਿੰਦੇ ਕਿ ਸਾਡੇ ਸਾਹਮਣੇ ਸਿਰਫ ਰੋਡ ਹੀ ਮਾਰੀ ਹੈ।
ਅੱਛਾ, ਪੁਲਿਸ ਵਾਲੇ ਕਹਿੰਦੇ?
ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ ਬਸ।
ਪੁਲਿਸ ਵਾਲਿਆਂ ਨੇ ਉਹਨੂੰ ਫੜਿਆ ਨਹੀਂ?
ਨਾ, ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ, ਗੋਲੀ ਨਹੀਂ ਮਾਰੀ ਹੈ।
ਠੀਕ ਹੈ।
ਰੋਡ ਨਾਲ ਭਾਜੀ ਬੰਦਾ ਨਹੀਂ ਮਰਦਾ ਕਦੀ। ਇਹਨਾਂ ਦੇ ਤੁਸੀਂ ਵੀ ਸਮਝਦਾਰ ਜੇ, ਰੋਡ ਨਾਲ ਨਹੀਂ ਬੰਦਾ ਮਰਦਾ, ਗੋਲੀ ਮਾਰੀ ਉਹ ਵੇਖ ਲਓ। ਤੇ ਪੁਲਿਸ ਵਾਲੇ ਕਹਿੰਦੇ ਜੇ ਦਾਤੋਂ ਤਾਂ ਮਾਰਿਆ ਹੁੰਦਾ, ਗੋਲੀ ਮਾਰੀ ਹੁੰਦੀ ਤੇ ਉੱਥੋਂ ਖੂਨੋਂ ਖੂਨ ਹੁੰਦਾ। ਕੱਪੜੇ ਉਹਦੇ ਸਾਰੇ ਪਾੜਤੇ ਨੇ, ਸਾਰੀ ਗੋਲੀ ਦਾ ਨਿਸ਼ਾਨ ਹੈ, ਸਭ ਕੁਝ ਹੈਗਾ ਵਾ। ਤੇ ਬੰਦਾ ਪੁੱਛੇ ਹੁਣ ਕਿੱਦਾਂ ਯਕੀਨ ਕਰੀਏ ਉਹਨਾਂ ਤੇ? ਹੁਣ ਉਹਨਾਂ ਨੂੰ ਮੈਂ ਕਹਿੰਦੀ ਚੰਗੇ ਵਧੀਆ ਤੋਂ ਵਧੀਆ ਇਨਸਾਫ ਦਿੱਤਾ ਜਾਏ ਉਹਨਾਂ ਨੂੰ।